ਜਗਦੇਵ ਸਿੰਘ ਮੇਰਾ ਨਾਮ ਜਗਦੇਵ ਸਿੰਘ ਆ ਮੈਂ ਬਿਜਲੀ ਬੋਰਡ ਚੋਂ ਰਿਟਾਇਰ ਹੋਇਆ ਇਹ ਕੱਲ ਕੋਈ ਸ਼ਾਮ 1:30 ਵੇ ਦੇ ਕਰੀਬ ਜਦੋਂ ਕੰਮ ਕਰ ਰਿਹਾ ਸੀ ਟਰਾਂਸਫਾਰਮਰ ਦੇ ਉੱਪਰ ਤੇ ਪੈਰ ਸਲਿੱਪ ਹੋਣ ਕਾਰਨ ਤੇਰਾ ਹੱਥ ਜਿਹੜਾ ਕਿ ਤਾਰ ਨਾਲ ਟੱਚ ਕਰ ਗਿਆ ਉਸ ਤੋਂ ਬਾਅਦ ਇਹ ਜਿਹੜੀ ਹੈ ਐਨੋਵੈਲੈਂਸ ਹੁਣ ਕਰਨ ਪਾਉ ਦੇ ਉੱਪਰ ਲੱਗ ਗਿਆ ਉੱਥੇ ਸਟਾ ਲੱਗਿਆ ਕਰਤਾਰ ਚੰਦ ਕਰਤਾਰ ਚੰਦ ਹੈ ਇਹ ਕਰਤਾਰ ਚੰਦ ਸਾਲਾ ਉਹ ਗਰੀਬਦਾਸ ਗਲੀ ਨੰਬਰ 10 ਕ੍ਰਿਸ਼ਨਨਗਰ ਦਾ ਰਹਿਣ ਵਾਲਾ ਤੇ ਉੱਥੇ ਅਚਾਨਕ ਇਹ ਹਾਦਸਾ ਵਾਪਰ ਗਿਆ 20 ਸਤਾ ਲੈ 10 ਸੜਕ ਤੋਂ ਅਸੀਂ ਜਿਹੜਾ ਇਥੋਂ ਰੈਫਰ ਕਰਕੇ ਚੰਡੀਗੜ੍ਹ ਲਿ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਡਿੱਗ ਪਏ ਇਹਨਾਂ ਦੀ ਉਮਰ 57 ਸਾਲ ਇੱਕ ਸਾਲ ਇੱਕ ਸਾਲ ਦੀ ਰੇਲਿਸ तकरीबन ਪੋਸਟ ਮਾਰ ਪਰ ਹੋੜਾ ਹਲੇ ਉਹਦੀ ਤਿਆਰੀ ਹਾਂਜੀ ਪੈਰ ਸਲਿੱਪ ਹੋਣ ਕਰੇ ਉੱਪਰ ਘਾਤ ਲੱਗਾ ਹਰ ਬੈਲੈਂਸ ਹੋਣ ਕਰ ਸੁੱਚ ਕੱਟ ਕੇ ਕੰਮ ਕਰਦੇ ਹਾਂਜੀ ਦੋ ਮੁੰਡੇ ਹੋਰ ਸੀ ਉਹ ਦੂਸਰੇ ਪਾਸੇ ਤਰ ਦਖਤ ਕੱਟ ਰਹੇ ਸੀ ਪਰਿਵਾਰ ਦੇ ਵਿੱਚ ਇਹਦੇ ਦੋ ਬੇਟੇ ਨੇ ਇੱਕ ਘਰ ਵਾਲੀ ਹੈ ਇੱਕ ਮਾਤਾ ਕਬੂੜ ਵਾਲਾ ਕਰ ਲੈ। ਇਹ ਬੰਦ ਕਰ ਦੇ। ਬਸ ਅਸੀਂ ਕੀ ਮੰਗ ਕਰ ਰਹੇ ਆ ਜੀ ਬੈਕਪੇ ਤੋਂ ਇਨਸਾਫ ਮਿਲੇ ਵਤੋਂ। ਆਵੜਾ ਗਵਾਂਡੀ ਸੀਗਾ ਨਾਲੇ ਕੰਧ ਆਪਣੀ ਯਾਨੀ ਮਿਲਨਸਰ ਬੰਦੇ ਸੀ ਬਹੁਤ ਵਧੀਆ। ਆਵੜਾ ਕ੍ਰਿਸ਼ਨਨਗਰ ਗਲੀ ਨੰਬਰ 10। ਇਹਦਾ ਨਾਮ ਕਰਤਾਰ ਚੰਦੀ। ਇਹ ਕਹਿੰਦੇ ਨਹੀਂ ਖੰਬੇ ਦੇ ਉੱਤੇ ਚੜੇ ਹੋ ਜੀ ਇਹ ਬੰਦੇ ਰੱਬ ਜਾਣਦਾ ਕੀ ਹੋਇਆ ਲਾਈਨ ਪਿੱਛੋਂ ਕੱਟੀ ਹੋਈ ਸੀਗੀ ਰੱਬ ਨਹੀਂ ਜਾਣਦਾ ਕੀ ਸੀ ਜਿਹੜੇ ਮੌਕੇ ਤੇ ਬੰਦੇ ਸੀ ਹਨਾ ਕਹਿੰਦੇ ਲਾਈਨ ਕੱਟੀ ਹੋਈ ਸੀਗੀ ਤੇ ਇਹਨਾਂ ਦਾ ਕੋਈ ਅਚਤੁਰਤ ਹੋਇਆ ਪਤਾ ਨਹੀਂ ਕੋਈ ਸਿਸਟਮ ਹੋਇਆ ਕਿ ਉੱਥੋਂ ਝਟਕਾ ਲੱਗਿਆ نیچے ਕਰਕੇ ਟਰਾਂਸਫਰਾਂਟ ਦੀ ਵਾਤ ਸੀਗੀ। ਜੋਤੋਂ ਐਕਸੀਡੈਂਟ ਥੋੜਾ ਜਿਹਾ ਸੁਣਨ ਚ ਆਇਆ ਆਪਾਂ ਆਪ ਨੂੰ ਮੁੱਕ ਤੇ ਆਏ ਨਹੀਂ ਜੀ ਤੇ ਉਸ ਤੋਂ ਬਾਅਦ ਠੀਕ ਚਲੋ ਕਰ ਲੈ ਕੇ ਗਵਿੰਦਰਤਾ ਦਾ ਆਪਣੇ ਪੀਜੀ ਤੱਕ ਰਸਤੇ 'ਚ ਡੈਥ ਹੋ ਗਈ ਉਹਨਾਂ ਹਾਂ ਹਾਂ ਉਹਨਾਂ ਨੇ ਰੈਪਰ ਕਰਤਾ ਸੀਗਾ ਉਰੇ ਤੱਕ ਤਾਂ ਬੋਲਦੇ ਚੱਲਦੇ ਸੀਗੇ ਅਸੇਵਲ ਤੱਕ ਉਹ 11 ਮਹੀਨੇ ਰਹਿ ਗਈ ਸੀ ਹਾਂ ਅਕਤੂਬਰ ਦੇ ਵਿੱਚ ਰਟਾਇਰਮੈਂਟ ਹੀ ਸੀ ਬੰਦੇ ਬਹੁਤ ਘੰਟ ਸੀਗੇ ਸਾਰੇ ਨੇ ਮੱਲੇ ਚ ਮਿਲਣਾ ਆ ਸਨ ਸਾਰ ਬੰਦੇ ਸੀਗੇ ਸਭ ਤੇ ਮੁਰੇ ਹੋ ਕੇ ਕੰਮ ਕਰਨੇ ਸਭ ਤੋਂ ਘਰਾਣਾ ਹਨਾ ਕੰਮ ਸਭ ਨਾਲ ਇਹਨਾਂ ਦਾ ਮੇਰ ਪਿਆਰ ਮਿਲਣਾ ਤੁਹਾਨੂੰ ਸਵੇਰੇ ਵੀ ਮਿਲਣਾ ਸੀ ਮਿਲਣਾ ਤਾਂ ਆਉਣੀ ਆ ਆਪਾਂ ਤਾਂ ਹੁਣ ਇਹੀ ਮੰਗ ਕਰਦੇ ਆ ਨਾ ਕਿ ਮਹਿਕਮੇ ਤੋਂ ਜੋ ਵੀ ਇਹਨਾਂ ਦੇ ਮਹਿਕਮੇ ਸਰਵਿਸ ਵਾਲੇ ਜਿੰਨੇ ਹੀ ਬੰਦੇ ਨੇ ਕਿ ਆਪਾਂ ਤੇਹੀ ਮੰਗ ਕਰਦੇ ਕਿ ਇਹਨਾਂ ਦੇ ਬੜੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ ਜਿਹੜਾ ਇਹਨਾਂ ਦਾ ਰੈਂਡਰ ਜੁਣਾ ਸਾਰਾ ਕੋਈ ਮੁਆਵਜ਼ਾ ਇੰਸ਼ੂਰੈਂਸ ਵਗੈਰਾ ਪੀਐਫ ਪੈਨ ਸਾਰਾ ਕੁਝ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਇਹਦੇ ਕੋਈ ਢਿੱਲਣਾ ਬੰਦੀ ਜਾਵੇ ਠੀਕ ਆ ਨਾ ਇਹਨਾਂ ਨੂੰ ਦਿੱਤੀ ਜਾਵੇ ਜੋ ਇਹਨਾਂ ਦਾ ਬੰਦਾ ਹੱਕਦਾਰ ਹੈ ਪਰਿਵਾਰ ਜਾਂਟੀ ਨੇ ਤੇ ਦੋ ਬੇਟੇ ਨੇ ਇਹਨਾਂ ਦੀ ਇੱਕ ਦਾਦੀ ਨੇ ਉਹ ਵੀ ਵਿਚਾਰੇ ਬਜ਼ੁਰਗ ਨੇ ਉਹ ਵੀ ਵਿਚਾਰੇ ਉਹਨਾਂ ਦੀ ਸਾਰੇ ਇਹਨਾਂ ਤੇ ਡਿਪੈਂਡਰ ਸੀਗੇ ਇਹੀ ਕਮਾਨ ਵਾਲਾ ਬੰਦਾ ਸੀਗਾ ਇੱਕ ਦੋ ਬੰਦੇ ਵਿਚਾਰੇ ਉਹ ਵੀ ਉਹਨੇ ਜਾਨੀ ਇਹਨੇ ਮੈਚੋਰ ਨਹੀਂ ਹੈਗੇ ਅਜੇ ਨਹੀਂ ਪਤਾ ਦੁਨੀਆਦਾਰੀ ਵਾਰੀ ਇਹੀ ਬੰਦਾ ਸਾਰਾ ਖਰਚਾ ਕਰਦਾ ਚਲਾਉਂਦਾ ਰਿਹਾ ਨਹੀਂ ਕੋਈ ਵੀ ਨਹੀਂ ਜਮੀ ਨੋਰਮਲ ਨਹੀਂ ਕੋਈ ਨਹੀਂ ਉਹ ਜਾਨੀ ਕਿ ਜਹ ਹੈ ਨਹੀਂ ਅੰਨੇ ਇੱਕ ਬੰਦਾ ਕਰ ਸਕਿਆ ਨਾ ਪਿਆਸੀ ਤਾਂ ਇਹ ਮੰਗ ਕਰਦੇ ਕਿ ਇਹਨਾਂ ਨੂੰ ਨੌਕਰੀ ਜਲਦੀ ਤੋਂ ਜਲਦੀ ਦਿੱਤੀ ਜਾਵੇ ਬੜੇ ਬਟੇ ਨੂੰ ਇਹਨਾਂ ਜਿੰਨਾ ਵੀ ਬਣਦਾ ਮਾ ਕੀਤਾ ਜਾਵੇ ਇਹਨਾਂ ਦਾ ਸਾਫ ਹੋਵੇ ਕਿ ਸਰਕਾਰ ਨੂੰ ਵੀ ਕਹਿੰਦੇ ਆ ਸਾਡੀ ਜਿੰਨੇ ਵੀ ਨੇ ਇਹਨਾਂ ਦੇ ਵਿਭਾਗ ਨੂੰ ਬਿਜਲੀ ਨੂੰ ਵੀ ਕੀ ਇਹਨਾਂ ਦਾ ਜਲਦ ਤੋਂ ਜਲਦੀ ਇਹਨਾਂ ਦੀ ਕਾਰਵਾਈ ਕੀਤੀ ਹੋਣੀ ਜਿਹੜਾ ਇਹ ਸਟੇ ਨਈ ਬਾ ਇੱਧਰ ਕਹਿੰਦੇ ਲਲੇੜੀ ਕੰਨੀ ਕਹਿੰਦੇ ਨਹੀਂ ਲਲੀ ਰੋਡ ਤੇ ਉੱਤਰੀ ਸਾਈਡ ਕਹਿ ਰਹੇ ਨੇ ਕਰੋੜ ਦੇ ਉੱਪਰ ਇਹ ਵੀ ਕਹਿੰਦੇ ਟ੍ਰਾਂਸਫਰਾਂ ਦੇ ਕਨੈਕਸ਼ਨ ਕੱਟਿਆ ਸੀ ਉੱਤੇ ਤਾਰ ਜਿਹੜਾ ਲੱਗੇ ਦੀਏ ਨਾਲ ਪੇੜ ਦਰਖਤ ਲੱਗਦਾ ਸੀ ਉਹਦੇ ਨਾਲ ਉਹ ਦਰਖਤ ਕੱਟਣਾ ਸੀ ਇਹਨਾਂ ਨੇ ਉਹ ਦਰਖਤ ਜਿਹੜਾ ਤਾਰੇ ਤੋਂ ਟਾਣੀ ਟੋਣੀ ਲੱਗਦੀ ਹੋਣੀ ਆ ਉਹਨੂੰ ਇਹ ਚੱਕਰ ਦੇ ਵਿੱਚ ਐਕਸੀਡੈਂਟ ਹੋ ਗਿਆ ਵਿਹਾਰਮ ਖੇਮਰਾਜਾ ਜੀ ਅਈ ਮਾਚਲਿਆਂ ਦੇ ਕਾਂਗੜਾ ਡਿਸਟ੍ਰਿਕਟ ਕਾਂਗੜਾ ਜੀ ਮੈਂ ਮੈਡੀਕਲ ਲਾਈਨ ਚਾਹ ਰਿਹਾ ਜੀ ਮੇਰੇ ਪੂਪਾ ਜੀ ਸੀ ਕਾਰਨ ਹੀ ਹੋਇਆ ਜੀ ਬਿਜਲੀ ਦਾ ਖੰਭੇ ਤੇ ਡਿੱਗਣ ਤੋਂ ਕਹਿੰਦੇ ਮੌਤ ਹੋ ਗਈ ਜੀ 54 ਸਾਲੋਂ ਮਰੇ ਜੀ

ਮੈਂ ਤਾਂ ਬਸ ਟੀਚਿੰਗ ਕਰਦਾ ਜੀ। ਮਾਂ ਕਿਤਾਬ ਮੰਗ ਕੇ ਬਸ ਬੱਚੇ ਦੇ ਵੀ ਡਿਪੈਂਡਡ ਸੀ ਬੱਚੇ ਕੁਝ ਕਰਦੇ ਨੇ ਜੀ। ਵੱਡੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਜਾਂ ਕੋਈ ਸਾਰਾ ਗਵਰਨਮੈਂਟ ਦੇ ਤਰਫੋਂ ਉਹ ਫੈਸਿਲਿਟੀ ਸਾਰੀ ਮਿਲੇ ਜੀ ਕਿਉਂਕਿ ਪਰਿਵਾਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ।